ਕੋਟ ਦੀ ਐਸਐਚਓ ਨੇ ਤਾਂ ਕਮਾਲ ਕਰਤਾ ਸਿਵਲ ਵਰਦੀ ਸਾਦੇ ਕੱਪੜਿਆਂ ਦੇ ਵਿੱਚ ਇਹ ਤਾਂ ਪਹੁੰਚ ਗਈ ਨਸ਼ੇੜੀਆਂ ਦੇ ਤਸਕਰਾਂ ਦੇ ਟਿਕਾਲੇ ਦੇ ਉੱਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਤਾਂ ਐਸਐਚਓ ਮਲੋਟ ਇੱਕ ਦਬੰਗ ਲੇੜੀ ਦਾ ਕੰਮ ਕਰ ਗਈ ਦਬੰਗ ਐਸਐਚਓ ਇਹ ਤਾਂ ਮਲੋਟ ਦੇ ਤਸਕਰਾਂ ਨੂੰ ਸਿੱਧੀ ਵਾਰਨਿੰਗ ਕਹਿਤਾ ਕਿ ਜਾ ਤਾਂ ਇਲਾਕਾ ਛੱਡ ਦਿਓ ਜਾਂ ਫਿਰ ਕੰਮ ਛੱਡ ਦਿਓ ਇਹ ਤਾਂ ਹੁਣ ਖੜੇ ਪੈਰ ਇਹ ਤਾਂ ਮੌਕੇ ਦੇ ਦੋ ਪਹੁੰਚ ਕੀਤਾ ਨੇ ਨਸ਼ਾ ਵੀ ਲੈ ਲਿਆ ਨਾ ਪੈਸੇ ਦੇਖ ਕੇ ਤਾਂ ਦਬੋਚ ਲਿਆ ਨਸ਼ਾ ਤਸਕਰ ਨੂੰ ਇੱਕ ਔਰਤ ਦਬੋਚ ਲਈ ਤਾਂ ਉੱਥੇ ਹੀ ਇੱਕ ਮੁਖਬਰ ਦੇ ਸਹਾਰੇ ਤੇ ਨਸ਼ਾ ਲੈਣ ਪਹੁੰਚ ਗਏ ਐਸਐਚਓ ਨਸ਼ਾ ਵੇਚਣ ਵਾਲੇ ਹੋ ਜੋ ਸਾਵਧਾਨ ਤਾ ਤਾਂ ਇਲਾਕਾ ਛੱਡ ਦਿਓ ਜਾਂ ਫਿਰ ਕੰਮ ਛੱਡ ਦਿਓ ਇਹ ਤਾਂ ਬਾਰ ਬਾਰ ਪੰਜਾਬ ਪੁਰਸ ਕਹੀ ਜਾਂਦੀ ਹੈ ਤਾਂ ਹੁਣ ਤੁਸੀਂ ਵੀ ਸੋਚ ਲਓ ਕੀ ਕਰਨਾ ਹੈ ਦੇਖੋ ਇਸ ਤਰ੍ਹਾਂ ਹੁਣ ਪੁਲਿਸ ਸਾਦੇ ਕੱਪੜਿਆਂ ਦੇ ਵਿੱਚ ਆਂਦੀ ਹੈ ਸਾਦੇ ਕੱਪੜਿਆਂ ਚ ਆ ਕੇ ਤਾਂ ਫਿਰ ਹੁਣ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਪੁਲਿਸ ਨਸ਼ਾ ਤਸਕਰਾਂ ਨੂੰ ਬਖਸ਼ੂਗੀ ਨਹੀਂ ਇਹ ਤਾਂ ਤਸਵੀਰਾਂ ਮਲੋਟ ਦੀਆਂ ਨੇ ਇੱਥੇ ਕਿ ਲਗਾਤਾਰ ਐ ਐਸ ਐਚਓ ਕਰਮਜੀਤ ਕੌਰ ਹੈ ਤਾਂ ਕਰਮਜੀਤ ਕੌਰ ਸਾਦੇ ਕੱਪੜਿਆਂ ਦੇ ਵਿੱਚ ਮੂੰਹ ਲਬੇਟ ਕੇ ਨਸ਼ਾ ਖਰੀਦਣ ਪਹੁੰਚ ਗਈ ਤਾਂ ਉੱਥੇ ਹੀ ਲਗਾਤਾਰ ਲਗਾਤ बटे ਤੌਰ ਦੇ ਉਤੇ ਜਿਹੜੀ ਘਰਾਂ ਦੀ ਤਲਾਸ਼ੀ ਵੀ ਹੋਈ ਤਾਂ ਇੱਕ ਦਿਨ ਦੇ ਵਿੱਚ ਚਾਰ ਚਾਰ ਵਾਰੀ ਰੇਡ ਹੋਈ ਹੁਣ ਪੁਲਿਸ ਕਹਿੰਦੀ ਨਸ਼ਾ ਰਹਿ ਨਹੀਂ ਦੇਣਾ ਸਭ ਦੇ ਹੌਟਸਪੌਟ ਏਰੀਆ ਜੀ ਸੀਗੇ ਸ਼ਹਿਰ ਦੇ ਵਿੱਚ ਉਹਨਾਂ ਕਈ ਥਾਵਾਂ ਤੇ ਰੇਡ ਕੀਤੀ ਹੈ ਜਿਵੇਂ ਮੇਨ ਇਥੇ ਸ਼ੱਜ ਘੜਿਆਂ ਦਾ ਮਹੱਲਾ ਵਜ ਦਾ ਲਾਈਨ ਉਪਰ ਬੁੱਜਾਂ ਦਾ ਫਟਕ ਜਿਹੜਾ ਹੈਗਾ ਉੱਥੇ ਸੁਣਿਆ ਵੀ ਕਾਫੀ ਜ਼ਿਆਦਾ ਜਿਹੜੇ ਐਡਿਕਟਡ ਨੇ ਉਹ ਆਉਂਦੇ ਨੇ ਇੱਥੇ ਲੈਣ ਇੱਥੇ ਲੇਡੀਜ਼ ਜਿਹੜਾ ਜ਼ਿਆਦਾ ਕੰਮ ਕਰਦੀ ਜਿੰਨੇ ਕਿ ਸਾਡੇ ਕੋਲ ਸ਼ਿਕਾਇਤ ਸੀਗੀ ਕਿ ਕਿਉਂਕਿ ਲੇਡੀਜ਼ ਨੂੰ ਚੈੱਕ ਕਰਨਾ ਔਖਾ ਹੈ ਔਰ ਜਿਹੜਾ ਲੇਡੀਜ਼ ਹੈ ਇਹਨਾਂ ਤੇ ਸ਼ੱਕ ਨਹੀਂ ਕੀਤਾ ਨਾ ਫਿਰ ਅੱਗੋਂ ਬੱਚਿਆਂ ਨੂੰ ਵੀ ਕਈ ਵਾਰ ਯੂਜ਼ ਕਰ ਲੈਂਦੇ ਨੇ ਸਪਲਾਈ ਦੇਣ ਵਾਸਤੇ ਇਹਨਾਂ ਦੀ ਗਲੀ ਦੇ ਵਿੱਚ ਸਵੇਰੇ ਸਰਚ ਵੀ ਕੀਤੀ ਜਿੰਨੇ ਸ਼ੱਕੀ ਕਰ ਸੀ ਉਹ ਵੀ ਸਰਚ ਕੀਤੀ ਔਰ ਇਹ ਇੱਥੋਂ ਤੱਕ ਕੰਮ ਬਦਲ ਗਿਆ ਵੀ ਹੈ ਜਿਹੜਾ ਲੇਡੀਜ਼ ਹਨ ਤਾਂ ਕੋਈ ਸ਼ੱਕ ਨਹੀਂ ਕਰਦਾ ਇਹ ਸ਼ਰਮ ਆ ਵੀ ਗਲੀਆਂ 'ਚ ਬੈਠ ਕੇ ਹੀ ਕਈ ਵਾਰੀ ਵੇਚ ਦਿੰਦੇ ਕਿਵੇਂ 트ੈਪ ਤੁਸੀਂ ਲਾਇਆ ਸਿਵਲ ਵਰਦੀ ਤੁਸੀਂ ਖੁਦ ਬਾਈਕ ਲੈ ਕੇ ਇੱਥੇ ਪਹੁੰਚੇ 트ੈਪ ਕਿਵੇਂ ਲਾਇਆ 트ੈਪ ਇਹ ਸੀਗਾ ਸਾਨੂੰ ਕਿਸੇ ਮੁਖਬਰ ਦੀ ਮੁਖਬਰੀ ਤੇ ਸੀਗਾ ਤੁਹਾਨੂੰ ਪਤਾ ਤਾਂ ਹੈ ਸੀ ਵੀ ਇੱਥੇ ਇਹ ਕਰਦੇ ਆ ਗਿਆ ਪਰੰਤੂ ਜਦੋਂ ਇਹ ਪੁਲਿਸ ਵਰਦੀ ਚਾਹੀਏ ਨਾ ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਝ ਖਤਮ ਕੁਝ ਵੀ ਨਹੀਂ ਮਿਲਦਾ ਅੱਜਵੇਂ ਸਿਰਫ ਸਿਵਲ ਕੱਪੜਾ ਚਾਹੀਏ ਔਰ ਆ ਕੇ ਇਹਨਾਂ ਨੂੰ ਪੈਸੇ ਦਿੱਤੇ ਤੇ ਪਰਚੇਜ਼ ਕਰ ਲਿਆ ਇਹਨਾਂ ਨੇ ਮਤਲਬ ਸ਼ੱਕ ਵੀ ਨਹੀਂ ਜਾਰ ਕੀਤਾ ਕਿਉਂਕਿ ਮੇਰੀ ਪੋਸਟਿੰਗ ਉਹਨੇ-ਉਹਨੇ ਹੋਈ ਹੈ ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ ਇਹਨਾਂ ਨੇ ਸੇਲ ਕਰਾ ਲਿਆ ਜਿਹੜੇ ਹੱਥ ਵਿੱਚ ਲਫਾਫੇ ਸੀ ਉਹਦੇ ਵਿੱਚੋਂ ਨੇ ਦੋ ਬਾਊਚ ਕੱਢ ਕੇ ਦਿੱਤੇ ਬਾਕੀ ਜਿਹੜਾ ਉਹਨਾਂ ਕੋਲੇ ਸੀ ਸਿਰਫ ਲੇਡੀਜ਼ ਦੋ ਹੋ ਸੀਗੀਆਂ ਮੌਕੇ ਤੇ ਮੈਂ ਜਦੋਂ ਇੱਕ ਨੂੰ ਕੈਚ ਕਰਿਆ ਤਾਂ ਦੂਸਰੀ ਜਿਹੜੀ ਸੀਗੀ ਉਪਾਜਨੀ ਤੇ ਉਹ ਵਚਨ ਸਫਲ ਹੋ ਗਈ ਪਹਿਲਾਂ ਵੀ ਬੈਕਗਰਾਉਂਡ ਕ੍ਰਿਮੀਨਲ ਰਿਆ ਇਹਨਾਂ ਦਾ ਕੋਈ ਐਫਐਸ ਰਜਿਸਟਰੀ ਪਹਿਲਾਂ ਦੇ ਖਲਾਫ ਹਾਂ ਇਹਨਾਂ ਤੇ ਜਿਹੜੀ ਲੇਡੀ ਕਾਬੂ ਹੋਈ ਇਹਦੇ ਤੇ ਵੀ ਪਹਿਲਾਂ ਦੋ ਪਰਚੇ ਐਮਡੀ ਦੇ ਹੈਗੇ ਔਰ ਇਹਦੀ ਫੈਮਿਲੀ ਮੈਂਬਰਸ ਹੋਰ ਵੀ ਜਿਹੜੇ ਹੈਗੇ ਨੇ ਐਮਡੀ ਵਿੱਚ ਅੰਦਰ ਆਏਗੇ ਲੋਕਾਂ ਨੂੰ ਕਿ ਅਪੀਲ ਕਰਦੇ ਲੋਕਾਂ ਨੂੰ ਇਹ ਰਿਹਾ ਕਰਦੇ ਵੀ ਉਹ ਜੋ ਲੋਕਾਂ ਤੋਂ ਆਪਣੇ ਬੱਚੇ ਬਚਾ ਕੇ ਰੱਖੋ ਔਰ ਸਾਡਾ ਸਹਿਯੋਗ ਦਿਓ ਕਿਉਂਕਿ ਹੁਣੇ ਗਲੀ ਦੇ ਵਿੱਚ ਥੋੜੇ ਘਰ ਹੈਗੇ ਨੇ ਜਿਨ੍ਹਾਂ ਦੀ ਕੰਪਲੀਟ ਹੈ ਬਾਕੀ ਜਿਹੜੇ ਘਰ ਠੀਕ ਨਹੀਂ ਗਾਇਬ ਗਾਇ ਦੱਸਦੇ ਵੀ ਰਹਿੰਦੇ ਨੇ ਪਰ ਉਹਨਾਂ ਨੂੰ ਕਿਹਾ ਵੀ ਕਿ ਸ਼ਰੇਆਮ ਤੁਸੀਂ ਇੱਕ ਵਾਰੀ ਜਿਹੜਾ ਬੰਦਾ ਸਮਾਜ ਦੇ ਦੁਸ਼ਮਣ ਹੁੰਦੇ ਨੇ ਜਿਹੜੇ ਨਸ਼ੇ ਵੇਚਣ ਵਾਲੇ ਲੋਕ ਐ ਸਭ ਤੋਂ ਵੱਡੇ ਦੁਸ਼ਮਣ ਨੇ ਸਮਾਜ ਦੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੇਖੀਏ ਆਪਾਂ ਇੱਕ ਇੱਕ ਦੋ ਦੋ ਬੱਚੇ ਨੇ ਲੋਕਾਂ ਦੇ ਜਿਹੜੇ ਇਹਨਾਂ ਨੇ ਖਤਮ ਕਰਦੇ ਆ ਔਰ ਇੱਥੋਂ ਤੱਕ ਕਿ ਹੁਣ ਕੁੜੀਆਂ ਵੀ ਇਸ ਗ੍ਰਿਫਤ ਚ ਆ ਗਈਆਂ ਮੇਰੇ ਕੋਲ ਇੱਕ ਦਿਨ ਇੱਕ ਮਦਰ ਆਈ ਸੀ ਦੱਸਦੀ ਸੀ ਕਿ ਮੇਰੀ ਇੱਕ ਸਿੰਗਲ ਹੀ ਬੇਟੀ ਹੈਗੀ ਆ ਉਹ ਐਡਿਕਟਡ ਹੋ ਗਈ ਆ ਔਰ ਮੇਰੇ ਘਰ ਹੀ ਬੈਠੀ ਆ ਤੇ ਬਿਲਕੁਲ ਸਾਰਾ ਖਤਮ ਹੋ ਗਿਆ ਜੇ ਆਪਾਂ ਕਹੀਏ ਪਹਿਲਾਂ ਲੜਕੇ ਸੀ ਤੇ ਹੁਣ ਲੜਕੀਆਂ ਵੀ ਇਹਨਾਂ ਨੇ ਡਿਕਟ ਕਰਦੇ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਇਸ ਇਸ ਚੀਜ਼ ਤੋਂ ਬਚੋ ਅੱਜ ਵੀ ਇੱਥੇ ਪਹੁੰਚ ਤੁਹਾਨੂੰ ਸਾਰਾ ਲੈਣਾ ਪਰ ਡਿਕਟ ਲੇਡੀਜ਼ ਨੂੰ ਲੜਕੀਆਂ ਨਾਲ ਲੱਗੇ ਆਏ ਹੋ ਬਿਲਕੁਲ ਲੈਣਾ ਤੇ ਆ ਕਿਉਂਕਿ ਇਹ ਨੋਨ ਤੋਂ ਬਿਨਾਂ ਦਿੰਦੇ ਨੇ ਇਹਨਾਂ ਦੇ ਜਿਹੜੇ ਪੱਕੇ ਗਾਖ ਨੇ ਨਾ ਉਹਨਾਂ ਨੂੰ ਇਹ ਦਿੰਦੇ ਆ ਪਰ ਵੇਚਦੇ ਬੜੀ ਨਿੱਡਰਤਾ ਨਾਲ ਪਰਵਾਹੀ ਨਹੀਂ ਕਰਦੇ ਬਿਲਕੁਲ